ਘਰ ਖਰੀਦ ਲਈਏ ਜਾਂ ਕਿਰਾਏ ਤੇ ਰਹੀਏ? ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਗੱਲ ਕਰਾਂਗੇ ਇਸੇ ਟੌਪਿਕ ਤੇ ਕਿ ਘਰ ਖਰੀਦ ਲਈਏ ਜਾਂ ਕਿਰਾਏ ਤੇ ਰਹੀਏ। 2025 ਦੇ ਵਿੱਚ ਪ੍ਰਾਪਰਟੀ ਦੀਆਂ ਕੀਮਤਾਂ ਦੇ ਵਿੱਚ ਕਾਫੀ ਵਾਧਾ ਹੋਇਆ ਹੈ ਅਤੇ ਵਾਧਾ ਹੋ ਵੀ ਰਿਹਾ ਹੈ। ਅੱਜ ਕੱਲ੍ਹ ਲੋਕ ਸੋਚਦੇ ਹਨ ਕਿਸ਼ਤਾਂ ਭਰੀਏ ਜਾਂ ਫਿਰ ਕਿਰਾਏ ਤੇ ਹੀ ਰਹੀਏ। ਅੱਜ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ, ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਘਰ ਖਰੀਦਣ ਦੇ ਫਾਇਦੇ। ਘਰ ਖਰੀਦਣ ਦੇ ਨਾਲ ਆਪਣੇ ਮਨ ਨੂੰ ਸਕੂਨ ਰਹਿੰਦਾ ਹੈ, ਘਰ ਆਪਣਾ ਹੀ ਹੈ, ਕਿਸੇ ਹੋਰ ਦਾ ਨਹੀਂ ਹੈਗਾ। ਤੇ ਉੱਥੇ ਜੋ ਪੇਂਟ ਕਰਾਓ, ਫਰਨੀਚਰ ਲਵਾਓ, ਜੋ ਮਰਜ਼ੀ ਢਵਾਓ, ਜੋ ਮਰਜ਼ੀ ਬਣਵਾਓ, ਇਹਦੇ ਵਿੱਚ ਆਪਣੇ ਮਨ ਨੂੰ ਇਹ ਸਕੂਨ ਰਹੂਗਾ ਕਿ ਆਪਣੇ ਘਰ ਆ, ਆਪਣੇ ਪੈਸਾ ਜਿੱਥੇ ਵੀ ਲੱਗ ਰਿਹਾ ਆਪਣੇ ਘਰ ਤੇ ਲੱਗ ਰਿਹਾ ਨਾ, ਕਿਤੇ ਬਾਹਰ ਤਾਂ ਨਹੀਂ ਲੱਗ ਰਿਹਾ। ਬਾਕੀ ਰਹਿੰਦੀ ਗੱਲ, ਦੂਜੀ ਗੱਲ ਹੈ ਬੱਚਿਆਂ ਦੀ। ਬਾਕੀ ਬੱਚਿਆਂ ਨੂੰ ਆਪਣੀ ਐਨਵਾਇਰਮੈਂਟ ਵਧੀਆ ਰਹਿੰਦਾ, ਕਿਉਂਕਿ ਇੱਕ ਹੀ ਜਗ੍ਹਾ ਪਰ ਰਹਿੰਦੇ ਆ ਰਹੇ, ਉੱਥੇ ਹੀ ਸਕੂਲ ਦੇ ਆਪਣੇ ਦੋਸਤਾਂ ਨਾਲ ਆਉਂਦੇ ਜਾਂਦੇ ਰਹਿਣਗੇ। ਨਵੀਂ ਨਵੀਂ ਜਗ੍ਹਾ ਜਾਵਾਂਗੇ ਤਾਂ ਉਹਨਾਂ ਨੂੰ ਵੀ ਔਖਾ ਹੋ ਰਹਿਣ ਲਈ, ਇਸ ਲਈ ਉਹਨਾਂ ਦਾ ਐਨਵਾਇਰਮੈਂਟ ਵਧੀਆ ਰਹਿੰਦਾ। ਇਹ ਤੀਜੀ ਗੱਲ ਹੈ, ਘਰ ਲੈਣ ਵੇਲੇ ਆਪਾਂ ਨੂੰ ਟੈਕਸ ਦੇ ਵਿੱਚ ਕਾਫੀ ਫਾਇਦਾ ਮਿਲਦਾ, ਕਿਉਂਕਿ ਟੈਕਸ ਹੋਮ ਲੋਨ ਤੇ ਟੈਕਸ ਕਾਫੀ ਘੱਟ ਹੁੰਦਾ, ਜਿਹਦੇ ਕਰਕੇ ਆਪਾਂ ਨੂੰ ਟੈਕਸ ਦੀ ਬਚਤ ਵੀ ਹੁੰਦੀ ਆਪਣੀ। ਇਹ ਘਰ ਲੈਣ ਦੇ ਫਾਇਦੇ ਹਨ। ਹਾਂਜੀ ਮਿੱਤਰੋ, ਹੁਣ ਤੁਸੀਂ ਫਾਇਦੇ ਤਾਂ ਸੁਣ ਲਏ, ਹੁਣ ਥੋੜੇ ਨੁਕਸਾਨ ਵੀ ਸੁਣ ਲਓ। ਕਿਉਂਕਿ ਜੇ ਆਪਾਂ ਘਰ ਖਰੀਦ ਲਿਆ ਤਾਂ ਉਹਦੇ ਵਿੱਚ ਜੋ ਵੀ ਮੇਨਟੇਨੈਂਸ ਵਗੈਰਾ ਹੋਊਗਾ, ਜੋ ਵੀ ਖਰਾਬ ਹੋਊਗਾ, ਉਹ ਆਪਣਾ ਹੀ ਹੋਊਗਾ, ਉਹ ਆਪਣੇ ਪੈਸੇ ਹੀ ਲੱਗਣਗੇ, ਇਹ ਹੋਊਗਾ। ਤੇ ਦੂਜੀ ਗੱਲ ਹੈ, ਜੇ ਆਪਾਂ ਘਰ ਖਰੀਦਦੇ ਹਾਂ ਤਾਂ ਉਹਦੀ 20-25 ਸਾਲ ਦੀ EMI ਹੋਊਗੀ। ਜੇ ਮੰਨ ਲਓ ਤੁਹਾਡੀ 50,000 ਸੈਲਰੀ ਹੈ ਤਾਂ ਘੱਟੋ ਘੱਟ 20-25 ਹਜ਼ਾਰ ਰੁਪਏ ਹਰ ਮਹੀਨੇ ਤੁਹਾਡੀ ਕਿਸ਼ਤਾਂ ਦੇ ਵਿੱਚ ਹੀ ਜਾਈ ਜਾਣਾ। ਉਸ ਤੋਂ ਬਾਅਦ ਤੀਜੀ ਗੱਲ ਇਹ, ਜੇ ਤੁਹਾਡੀ ਪੋਸਟਿੰਗ ਕਿਤੇ ਹੋਰ ਹੋ, ਜੇ ਤੁਹਾਡੀ ਜੌਬ ਕਿਤੇ ਹੋਰ ਸ਼ਹਿਰ ਦੇ ਵਿੱਚ ਆਏ, ਤਾਂ ਤੁਸੀਂ ਆਪਣੇ ਘਰ ਛੱਡ ਕੇ ਕਿਵੇਂ ਜਾਓਗੇ? ਇਹ ਵੀ ਬਹੁਤ ਔਖੀ ਗੱਲ ਹੈ, ਕਿਉਂਕਿ ਆਪਣਾ ਘਰ ਨਹੀਂ ਛੱਡ ਸਕਦਾ ਬੰਦਾ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਜੀ ਕਿਰਾਏ ਦੇ ਘਰ ਦੇ ਕੀ ਫਾਇਦੇ ਹਨ। ਕਿਰਾਏ ਦੇ ਘਰ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ, ਤੁਸੀਂ ਸਾਲ ਰਹਿਣਾ, 2 ਸਾਲ ਰਹਿਣਾ, 3 ਸਾਲ ਰਹਿਣਾ, ਕੋਈ ਤੁਹਾਨੂੰ ਲੋਨ EMI ਦੀ ਕੋਈ ਟੈਨਸ਼ਨ ਨਹੀਂ, ਬਿਲਕੁਲ ਤੁਸੀਂ ਫ੍ਰੀ ਮਾਈਂਡ ਹੋ ਕੇ ਰਹਿ ਸਕਦੇ ਹੋ ਉੱਥੇ। ਮੰਨ ਲਓ ਤੁਹਾਡੀ ਪੋਸਟਿੰਗ ਕਿਤੇ ਹੋਰ ਸ਼ਹਿਰ ਦੇ ਵਿੱਚ ਹੋ ਜਾਂਦੀ, ਤੁਸੀਂ ਆਰਾਮ ਨਾਲ ਜਦੋਂ ਮਰਜ਼ੀ ਕਿਤੋਂ ਮਰਜ਼ੀ ਸ਼ਿਫਟ ਕਰ ਲਓ ਉੱਥੇ, ਜਿੱਥੇ ਤੁਹਾਡੀ ਪੋਸਟਿੰਗ ਹੋਵੇ ਉੱਥੇ ਜਾ ਕੇ ਸ਼ਿਫਟ ਹੋ ਜਾਓ, ਸਮਾਨ ਚੱਕੋ ਉੱਧਰ ਰੱਖ ਲਓ, ਉੱਥੋਂ ਚੱਕੋ ਉੱਥੇ ਰੱਖ ਲਓ। ਅਤੇ ਤੀਜੀ ਗੱਲ ਆਉਂਦੀ ਹੈ ਜੀ, ਜੇਕਰ ਤੁਹਾਡਾ ਕਿਰਾਇਆ ਬਹੁਤ ਘੱਟ ਆ, ਮਤਲਬ ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਵਧੀਆ ਰੂਮ ਮਿਲ ਗਿਆ ਹੋਇਆ ਹੈ, ਪਰ ਤੁਸੀਂ ਉਹਦੇ ਵਿੱਚ ਜਿਹੜੇ ਤੁਹਾਡੇ ਐਕਸਟਰਾ ਪੈਸੇ ਬਚਣਗੇ ਉਹਨੂੰ ਤੁਸੀਂ ਇਨਵੈਸਟ ਕਰ ਸਕਦੇ ਹੋ stock market, mutual fund, FD ਦੇ ਵਿੱਚ ਇਨਵੈਸਟ ਕਰਕੇ ਆਪਣੀ ਸੇਵਿੰਗ ਕਰ ਸਕਦੇ ਹੋ। ਜੇ ਕਿਰਾਏ ਦੇ ਘਰ ਦੇ ਫਾਇਦੇ ਹਨ ਤਾਂ ਇਹਦੇ ਨੁਕਸਾਨ ਵੀ ਹਨ। ਸਭ ਤੋਂ ਪਹਿਲਾਂ ਨੁਕਸਾਨ ਤਾਂ ਇਹੀ ਹੈ ਕਿਉਂਕਿ ਬੰਦਾ ਅਨਸਟੇਬਲ ਰਹਿੰਦਾ, ਉਹਨੂੰ ਸੇਫ ਜਿਹਾ ਫੀਲ ਨਹੀਂ ਹੁੰਦਾ, ਕਿਉਂਕਿ ਕਿਰਾਏ ਦੇ ਘਰ ਦੇ ਵਿੱਚ ਇਹ ਹੁੰਦਾ ਕਿ ਮਕਾਨ ਮਾਲਕ ਤੁਹਾਨੂੰ ਕਦੋਂ ਮਰਜ਼ੀ ਕਹਿ ਸਕਦਾ ਕਿ ਜੀ ਖਾਲੀ ਕਰ ਦਿਓ ਮਕਾਨ, ਸਾਨੂੰ ਲੋੜ ਹੈ, ਇਹ ਚੀਜ਼ ਹੈ, ਜੋ ਵੀ ਹੈਗਾ, ਬਟ ਤੁਹਾਨੂੰ ਖਾਲੀ ਕਰਨਾ ਹੀ ਪਊਗਾ, ਕਿਉਂਕਿ ਤੁਹਾਡਾ ਤਾਂ ਹੈ ਨਹੀਂਗਾ, ਉਹਦਾ ਕਿਸੇ ਦਾ ਘਰ, ਤੁਸੀਂ ਰੈਂਟ ਤੇ ਰਹਿ ਰਹੇ ਹੋ, ਤੁਹਾਨੂੰ ਖਾਲੀ ਕਰਨਾ ਹੀ ਪੈਣਾ। ਕਿਰਾਏ ਦੇ ਘਰ ਦੇ ਵਿੱਚ ਹਰੇਕ ਸਾਲ ਰੈਂਟ ਵੱਧਦਾ ਰਹਿੰਦਾ, ਕਿਉਂਕਿ ਹਰ ਸਾਲ 5-10% ਰੈਂਟ ਨੇ ਵਧੀ ਜਾਣਾ ਤੁਹਾਡੇ ਨੇ, ਹਰ ਸਾਲ ਉਹਦਾ ਇੰਕਰੀਮੈਂਟ ਹੋ ਹੀ ਜਾਣਾ ਗਾ। ਉਸ ਤੋਂ ਬਾਅਦ ਕੀ ਹੈ, ਤੁਹਾਡੇ ਬੱਚਿਆਂ ਦੀ ਪੜ੍ਹਾਈ ਆ, ਤੁਸੀਂ ਇੱਧਰ ਰਹਿ ਰਹੇ ਹੋ, ਕੱਲ੍ਹ ਨੂੰ ਉੱਧਰ ਰਹਿ ਰਹੇ ਹੋ, ਇਹਦੇ ਨਾਲ ਤੁਹਾਡੇ ਬੱਚਿਆਂ ਦੀ ਪੜ੍ਹਾਈ ਬਹੁਤ ਖਰਾਬ ਹੁੰਦੀ, ਕਿਉਂਕਿ ਹਰ ਹਰ ਵਾਰ ਉਹਨਾਂ ਨੂੰ ਨਵੇਂ ਨਵੇਂ ਦੋਸਤ ਬਣਾਉਣੇ ਪੈਂਦੇ ਆ, ਜਿਹਦੇ ਕਰਕੇ ਉਹਨਾਂ ਦੀ ਮੈਂਟਲ ਹੈਲਥ ਤੇ ਵੀ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ। ਨੁਕਸਾਨ ਹੁਣ ਆਪਣੇ ਘਰ ਦੇ ਵੀ ਨੇ, ਨੁਕਸਾਨ ਕਿਰਾਏ ਦੇ ਘਰ ਦੇ ਵੀ ਨੇ। ਹੁਣ ਤੁਸੀਂ ਸੋਚੋਗੇ ਕਰੀਏ ਕੀ? ਹੁਣ ਤੁਹਾਨੂੰ ਮੈਂ ਦੱਸਦਾ ਕਿ ਕਰਨਾ ਕੀ ਹੈ ਤੁਸੀਂ। ਇਹ ਫੈਸਲਾ ਹਰ ਬੰਦੇ ਲਈ ਵੱਖਰਾ ਹੋ ਸਕਦਾ ਹੈ, ਕਿਉਂਕਿ ਹਰੇਕ ਬੰਦੇ ਦੀ ਫਾਈਨੈਂਸ਼ੀਅਲ ਕੰਡੀਸ਼ਨ ਅਲੱਗ-ਅਲੱਗ ਹੈ। ਜੇ ਤੁਸੀਂ EMI ਭਰ ਸਕਦੇ ਹੋ, ਤੁਹਾਡੀ ਜੌਬ ਸਟੇਬਲ ਹੈ, ਤੁਸੀਂ ਇੱਕ ਥਾਂ ਰਹਿਣਾ ਚਾਹੁੰਦੇ ਹੋ, ਤਾਂ ਜ਼ਿਆਦਾ ਸੋਚੋ ਨਾ, ਚੁੱਪਚਾਪ ਇੱਕ ਘਰ ਲੈ ਲਓ, ਵਧੀਆ ਦੇਖ ਕੇ ਇੱਕ ਆਪਣੀ ਫੈਮਿਲੀ ਲਈ ਘਰ ਲੈ ਲਓ। ਪਰ ਜੇ ਤਨਖਾਹ ਥੋੜ੍ਹੀ ਹੈ, ਕੰਮ ਕਾਰ ਨਹੀਂ ਸੈੱਟ ਚੱਲ ਰਿਹਾ, ਤੁਹਾਡਾ ਹਜੇ ਫਿਊਚਰ ਨਹੀਂ ਠੀਕ ਹੈਗਾ, ਤਾਂ ਚੁੱਪ ਕਰਕੇ ਕਿਰਾਏ ਤੇ ਰਹੋ, ਹਜੇ ਆਪਣੇ ਘਰ ਲੈਣ ਦੀ ਕੋਈ ਲੋੜ ਨਹੀਂ, ਕਿਉਂਕਿ ਜੇ ਤੁਹਾਡੀ ਜੌਬ ਸਟੇਬਲ ਨਹੀਂ ਹੈਗੀ, EMI ਕਿਵੇਂ ਭਰੋਗੇ? ਕੱਲ੍ਹ ਨੂੰ ਤੁਹਾਡੇ ਪੈਸੇ ਭਰੇ ਵੀ ਖਰਾਬ ਜਾਣਗੇ, ਤੁਹਾਡਾ ਘਰ ਵੀ ਜ਼ਬਤ ਹੋ ਜਾਊਗਾ ਬੈਂਕ ਵੱਲੋਂ, ਕਿਉਂਕਿ ਜੇ EMI ਨਹੀਂ ਭਰੀ ਜਾਊਗੀ ਤਾਂ ਘਰ ਤੁਹਾਡਾ ਜ਼ਬਤ ਹੋ ਜਾਊਗਾ। ਇਸ ਲਈ ਫਿਰ ਜੇ ਤੁਹਾਡਾ ਕੰਮ ਹਜੇ ਠੀਕ ਨਹੀਂ ਚੱਲ ਰਿਹਾ ਤਾਂ ਆਪਣਾ ਘਰ ਲੈਣ ਦਾ ਰਿਸਕ ਨਾ ਲਵੋ। ਮਿੱਤਰੋ, ਮੈਂ ਤਾਂ ਆਪਣੀ ਗੱਲ ਦੱਸਤੀ ਹੈ, ਹੁਣ ਵਾਰੀ ਹੈ ਤੁਹਾਡੀ। ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸੋ ਕਿ 2025 ਦੇ ਵਿੱਚ ਰੈਂਟ ਤੇ ਰਹਿਣਾ ਵਧੀਆ ਜਾਂ ਆਪਣਾ ਘਰ ਲੈਣਾ ਵਧੀਆ। ਜੇ ਤੁਹਾਨੂੰ ਸਾਡੇ ਵੀਡੀਓ ਵਧੀਆ ਲੱਗਦੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੇ ਨਾਲ ਸ਼ੇਅਰ ਆਪਣੇ ਕਮੈਂਟ ਕਰਦੇ ਰਿਹਾ ਕਰੋ ਕਿ ਸਾਨੂੰ ਪੋਜ਼ਿਟਿਵ ਥੋੜੀ ਫੀਲ ਆ ਸਕੇ। ਤੇ ਬਾਕੀ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।